ਟੁੱਟ ਪੈਣੇ, ਇਹ ਕਿਹੜਾ ਧੋਣੇ ਸੌਖੇ ਆ, ਬਾਹਾਂ ਲੈ ਲੈਂਦੇ ਆਗੇ।
ਕੀ ਹੋ ਗਿਆ, ਕੰਬਲ ਨਾਲ ਹੀ ਲੜੀ ਜਾਨੀ ਐ?
ਨਾ ਇਹ ਤੇ ਤੇ ਹੋਰ ਜੀ, ਨਾ ਇਹ ਤੇ ਕਵਰ ਚੜਾਇਆਗਾ। ਜੇ ਮਸ਼ੀਨ 'ਚ ਧੋਣੇ ਤਾਂ ਮਸ਼ੀਨ ਖਰਾਬ ਹੁੰਦੀ ਐ, ਤੇ ਹੱਥੀਂ ਧੋਣੇ ਤਾਂ ਮਤਲਬ ਇਹ 'ਚ ਇੰਨੀ ਮੈਲ ਨਹੀਂ ਸੀ, ਤੇ ਮੈਂ ਹੁਣ ਇਹਨੂੰ ਕਿਵੇਂ ਸਾਫ਼ ਕਰਾਂ? ਤੇ
ਇਹ ਫਿਰ ਗਿੱਲਾ ਕਰਕੇ ਭਾਰੀ ਵੀ ਬਹੁਤ ਹੋ ਜਾਂਦਾ ਯਾਰ, ਚੱਕਣਾ ਵੀ ਔਖਾ ਹੈ।
ਔਖਾ ਤਾਂ ਬਹੁਤ ਹੋ ਜਾਂਦਾ। ਤੇ ਹੁਣ ਇੱਕ ਨਵਾਂ ਤਰੀਕਾ ਕੱਢਿਆ ਜੀ, ਇਹਦੀ ਜਿਹੜੀ ਉੱਪਰਲੀ ਉੱਪਰਲੀ ਮੈਲ ਆ ਉਹ ਆਪਾਂ ਮਿੰਟਾਂ 'ਚ ਇਹਨੂੰ ਸਾਫ਼ ਕਰ ਲਾਂਗੇ। ਤੇ ਚਲੋ ਮੈਂ ਫਿਰ ਦੱਸਦੀ ਹਾਂ ਵੀ ਕਿਵੇਂ ਸਾਫ਼ ਕਰਾਂਗੇ।
ਹਾਂਜੀ ਹਾਂਜੀ, ਦੱਸੋ, ਕਿਉਂਕਿ ਸੀਜ਼ਨ ਵੀ ਜਾ ਰਿਹਾ ਤੇ ਇਦੋਂ ਬਾਅਦ ਆਹ ਫਿਰ ਮੋਟੇ ਕੱਪੜੇ ਸਾਰੇ ਸੰਭਾਲਣੇ ਹੁੰਦੇ ਆ, ਤੇ ਕਿਵੇਂ ਕਰਾਂਗੇ ਇਹਨੂੰ ਸਾਫ਼?
ਹਾਂਜੀ, ਵੈਸੇ ਤਾਂ ਜੇਕਰ ਜ਼ਿਆਦਾ ਮੈਲ ਹੋਵੇ ਫਿਰ ਤਾਂ ਆਪਾਂ ਨੂੰ ਹੱਥੀਂ ਧੋਣੇ ਪੈਂਦੇ ਜਾਂ ਡਰਾਈ Clean ਹੀ ਕਰਾਉਣੇ ਪੈਂਦੇ ਨੇ, ਪਰ ਜੇਕਰ ਵੀ ਐਵੇਂ ਹੁੰਦਾ ਆਪਾਂ ਨੂੰ ਵੀ ਇਹ ਥੋੜ੍ਹਾ ਟਾਈਮ ਹੀ ਲਿਆ ਗਿਆ ਜਾਂ ਮੈਲ ਇਹਦੇ ਵਿੱਚ ਥੋੜ੍ਹੀ ਮੋਟੀ ਆ ਤੇ ਵੀ ਆਪਾਂ ਇਹਨੂੰ ਰੱਖਣਾ ਹੁੰਦਾ, ਪਰ ਆਪਾਂ ਨੂੰ ਐਵੇਂ ਵੀ ਮਨ ਜਿਹਾ ਕਰਦਾ ਹੁੰਦਾ ਵੀ ਇਹਨੂੰ ਆਪਾਂ ਧੋ ਕੇ ਰੱਖੀਏ, ਸਾਫ਼ ਕਰਕੇ ਰੱਖੀਏ, ਕਿਉਂਕਿ ਜਿਹੜਾ ਮੈਲ ਵਾਲਾ ਕੱਪੜਾ ਹੁੰਦਾ ਉਹ ਤਾਂ ਵਿੱਚ ਸੰਭਾਲਿਆ ਵੀ ਨਹੀਂ ਜਾਂਦਾ। ਤੇ ਇਹਦੇ ਵਿੱਚ ਹਲਕੀ ਹਲਕੀ ਮੈਲ ਸੀ, ਕਿਉਂਕਿ ਇਹ ਤੇ ਕਵਰ ਤਾਂ ਚੜਾਇਆ ਨਹੀਂ ਸੀ ਤੇ ਇੱਕ ਦੋ ਵਾਰੀ ਲਿਆ ਸੀਗਾ, ਤੇ ਮੈਂ ਆਖਿਆ ਚਲੋ ਇਹਨੂੰ ਸਾਫ਼ ਕਰਕੇ ਰੱਖਦੇ ਹਾਂ। ਤੇ ਉਹਦੇ ਵਾਸਤੇ ਆਪਾਂ ਲਿਆ ਜੀ ਥੋੜ੍ਹਾ ਜਿਹਾ ਗੁਨਗੁਨਾ ਜਿਹਾ ਪਾਣੀ।
ਠੀਕ ਹੈ ਜੀ, ਇਹ ਤਾਂ ਆਪਾਂ ਸਾਰਾ 2 ਲੀਟਰ 1.5 ਲੀਟਰ ਪਾਣੀ ਲਿਆ ਹਨਾ?
ਹਾਂਜੀ, ਵੱਧ ਘੱਟ ਲੈ ਸਕਦੇ ਹਾਂ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਢੱਕਣ ਈਜੀ ਦਾ, ਤੇ ਇਹਦੀ ਥਾਂ ਆਪਾਂ ਸ਼ੈਂਪੂ ਵੀ ਵਰਤ ਸਕਦੇ ਹਾਂ।
ਹੂੰ। ਠੀਕ ਹੈ ਜੀ, ਇੱਕ ਢੱਕਣਾ ਪਈ ਜੀ ਦਾ ਪਾ ਕੇ ਘੋਲ ਲੈਣਾ ਪਾਣੀ 'ਚ। ਤੇ ਸ਼ੈਂਪੂ ਕੋਈ ਵੀ ਵਰਤ ਸਕਦੇ ਆਪਾਂ, clinic plus, head and shoulder.
ਹਾਂਜੀ। shampoo ਕੋਈ ਵੀ ਲੈ ਸਕਦੇ ਹਾਂ, ਜੋ ਵੀ ਆਪਾਂ ਯੂਜ਼ ਕਰਦੇ ਹਾਂ ਜੀ, ਨਾਰਮਲ ਜਿਹਾ ਸ਼ੈਂਪੂ, ਉਹਦੇ ਆਪਾਂ ਇੱਕ ਜਾਂ ਦੋ ਪਾਊਚ ਪਾ ਸਕਦੇ ਹਾਂ ਮੈਲ ਦੇ ਹਿਸਾਬ ਨਾਲ।
ਹੂੰ। ਠੀਕ ਹੈ ਜੀ।
ਪਰ ਜੇਕਰ ਜ਼ਿਆਦਾ ਮੈਲਾ ਹੋਵੇ ਫਿਰ ਤਾਂ ਆਪਾਂ ਧੋਣੀ ਪੈਂਦਾ ਜੀ। ਪਰ ਜੇਕਰ ਇਹ ਹੈਗਾ ਜੀ ਬੇਕਿੰਗ ਸੋਡਾ, 2 ਚਮਚੇ ਵਾਂਗੂ ਆਪਾਂ ਇਹ ਪਾ ਲਾਂਗੇ ਜੀ।
ਹਾਂਜੀ, ਤੇ ਆਹ ਕੀ ਹੈ ਡੱਬੀ 'ਚ? ਠੀਕ ਹੈ ਜੀ, 2 ਚਮਚੇ ਪਾਉਣਾ ਬੇਕਿੰਗ ਸੋਡਾ।
ਹਾਂਜੀ,
ਠੀਕ ਹੈ ਜੀ, ਇੱਕ ਬੇਕਿੰਗ ਪਾਊਡਰ ਹੁੰਦਾ, ਇੱਕ ਬੇਕਿੰਗ ਸੋਡਾ ਹੁੰਦਾ, ਆਪਾਂ ਬੇਕਿੰਗ ਸੋਡਾ ਪਾਉਣਾ।
ਬੇਕਿੰਗ ਸੋਡਾ ਪਾਉਣਾ ਜੀ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ।
ਹੂੰ। ਠੀਕ ਹੈ ਜੀ।
ਪਾਣੀ ਆਪਣਾ ਗੁਣਗੁਣਾ ਜਿਹਾ ਹੋਣਾ ਚਾਹੀਦਾ।
ਹੂੰ।
ਕੋਈ ਵੀ ਆਪਾਂ ਤੌਲੀਆ ਲੈ ਸਕਦੇ ਹਾਂ, ਜਿਵੇਂ ਛੋਟਾ ਜਿਹਾ ਹੋਵੇ ਕੋਈ, ਜਾਂ ਕੋਈ ਰੁਮਾਲ ਵਗੈਰਾ।
ਹਾਂਜੀ, ਕੋਈ ਵੀ ਕੱਪੜਾ ਹਨਾ।
ਹਾਂਜੀ, ਤੇ ਮੈਂ ਆਹ ਲਿਆ ਜੀ, ਤੇ ਇਹਨੂੰ
ਹੂੰ। ਠੀਕ ਹੈ ਜੀ, ਤੇ ਆਹ ਸੀਸੀ 'ਚ ਕੀ ਪਿਆ ਗਾ, ਇਹ ਨਹੀਂ ਪਾਉਣਾ ਵਿੱਚ?
ਇਹ ਆਪਾਂ ਬਾਅਦ ਚ ਪਾਵਾਂਗੇ ਜੀ।
ਅੱਛਾ ਜੀ।
ਤੇ ਲਓ ਜੀ, ਆਪਾਂ ਇਹਨੂੰ ਹਲਕਾ ਜਿਹਾ ਪਾਣੀ ਇਹਦਾ ਨਿਚੋੜ ਲੈਣਾ ਗਾ। ਤੇ ਜਿੱਥੇ ਵੀ ਕਿਤੇ ਆਪਣਾ ਐਵੇਂ ਲੱਗਦਾ ਵੀ ਇੱਥੇ ਦਾਗ ਲੱਗੇ ਹੋਏ ਨੇ, ਜਾਂ ਸਾਰੇ ਕਿਤੇ ਆਪਣਾ ਐਵੇਂ ਲੱਗਦਾ ਵੀ ਰੇਤਾ ਗਾ, ਉੱਥੇ ਉੱਥੇ ਆਪਾਂ ਨੂੰ ਚੰਗੀ ਤਰ੍ਹਾਂ ਮਾਰ ਦੇਣਾ।
ਹੂੰ। ਹਾਂਜੀ।
ਤੇ ਤੁਸੀਂ ਪਾਣੀ ਵੀ ਦੇਖਿਓ ਵੀ ਕਿੰਨਾ ਗੰਦਾ ਹੋ ਜਾਊਗਾ, ਕਿਉਂਕਿ ਇਹ ਇੰਨਾ ਜ਼ਿਆਦਾ ਮੈਲਾ ਤਾਂ ਹੈ ਨਹੀਂ ਸੀਗਾ, ਪਰ ਆਪਾਂ ਨੂੰ ਐਵੇਂ ਹੁੰਦਾ ਵੀ ਹਾਏ ਹੁਣ ਇਹਨੂੰ ਤਾਂ ਧੋ ਕੇ ਰੱਖਣਾ ਪਊ।
ਹੂੰ। ਹਾਂਜੀ,
ਤੇ ਧੋਣੇ ਵੀ
ਮਤਲਬ ਜਿਹੜਾ ਉੱਤੇ ਰੇਤਾ ਮਿੱਟੀ ਇਹਦੇ ਪਿਆ ਹੁੰਦਾਗਾ ਹਨਾ, ਗਰਦ ਪਈ ਹੁੰਦੀ ਹੈ, ਜੰਮੀ ਹੁੰਦੀ ਹੈਗੀ, ਉਹ ਸਾਰੀ ਪੱਟੀ ਜਾਂਦੀ ਆ।
ਹਾਂਜੀ ਸਾਰੀ ਪੱਟੀ ਜਾਂਦੀ ਹੈ ਜੀ। ਵੈਸੇ ਤੇ ਕਵਰ ਆਉਂਦੇ ਨੇ ਜੀ, ਪਰ ਮੈਨੂੰ ਐਵੇਂ ਜਿਹਾ ਲੱਗਦਾ ਵੀ ਕਵਰ ਨਾਲ ਇਹ ਸੋਹਣਾ ਜਿਹਾ ਨਹੀਂ ਲੱਗਦਾ ਚੜਿਆ।
ਹੂੰ। ਹਾਂ, ਕਬਰ ਨਾਲ ਫਿਰ ਰਮਣੇ ਆਏ ਆਗਾ, ਕਬਰ ਫਿਰ ਉਹ ਗੱਲ ਜੀ ਬਣਦੀ ਨਹੀਂ, ਸਵਾਦ ਜਾਣੀ ਉਹ ਉੱਤੇ ਲੈਣ ਦਾ ਹਨਾ।
ਤੇ ਹਾਂਜੀ, ਪਰ ਇਹ ਧੋਣੇ ਤਾਂ ਬਹੁਤ ਔਖੇ, ਕਵਰ ਤਾਂ ਚੜਾਉਣੀ ਪੈਂਦੇ ਨੇ ਜੀ।
ਹੂੰ, ਫਿਰ ਜੇ ਮਸ਼ੀਨ 'ਚ ਪਾਉਣੇ ਆ ਤਾਂ ਇਹ ਊਂ ਕੁਆਟਲ ਪੱਕੇ ਦਾ ਹੋ ਜਾਂਦਾ।
ਹਾਂਜੀ, ਸਹੀ ਗੱਲ ਆ। ਦੇਖੋ ਜੀ ਕਿੰਨੀ ਮੈਲ ਲੈ ਰਹੀ ਹੈ ਰੇਤਾ, ਦੇਖੋ, ਆਹ ਦੇਖੋ ਜੀ।
ਹੈਂ, ਫਿਰ ਊਂ ਨਹੀਂ ਚੱਕਿਆ ਜਾਂਦਾ। ਦਿਖਾਈ। ਹੂੰ, ਮੈਲ ਤਾਂ ਬਹੁਤ ਲੈ ਰਹੀ ਹੈ ਯਾਰ।
ਹਾਂਜੀ, ਤੇ ਪਾਣੀ ਵੀ ਦੇਖੋ ਕਿੰਨਾ ਗੰਧਲਾ ਹੋ ਜਾਊਗਾ।
ਹੂੰ।
ਤੇ ਸਾਰੇ ਆਪਾਂ ਦੋਨੇ ਸਾਈਡਾਂ ਤੇ ਇਸ ਪ੍ਰਕਾਰ ਹੀ ਮਾਰ ਦਾਂਗੇ ਜੀ।
ਹੂੰ। ਠੀਕ ਹੈ ਜੀ।
ਤੇ ਇਹਦੇ ਨਾਲ ਕੋਈ ਐਵੇਂ ਨਹੀਂ ਹੈਗਾ ਵੀ ਇਹ ਖਰਾਬ ਹੋਊਗਾ, ਆਪਾਂ ਬਾਅਦ ਚ ਸਾਫ਼ ਪਾਣੀ ਨਾਲ ਵੀ ਇਹਨੂੰ ਸਾਫ਼ ਕਰਾਂਗੇ, ਤੇ ਨਾਲੇ ਤਾਂ ਆਪਣਾ ਕੰਬਲ ਵਧੀਆ ਸਾਫ਼ ਹੋ ਜਾਊਗਾ, ਤੇ ਨਾਲੇ
ਹੂੰ। ਨਾਲੇ ਸੁੱਕ ਛੇਤੀ ਜਾਊਗਾ, ਨਾਲੇ ਗਿੱਲਾ ਨਹੀਂ ਹੁੰਦਾ।
ਹਾਂਜੀ ਹਾਂਜੀ, ਸੁਕਾਉਣਾ ਤਾਂ ਪੈਂਦਾ ਜੀ, ਦੋਨੇ ਸਾਈਡਾਂ ਤੇ ਮਾਰਦਾ ਹੈ।
ਮਤਲਬ ਸਾਰੀਆਂ ਗੱਲਾਂ ਹੀ ਆ ਗਈਆਂ ਰਮਣੇ, ਹਨਾ?
ਕਈ ਵਾਰ ਐਵੇਂ ਹੁੰਦਾ ਵੀ ਬੱਚੇ ਕਈ ਵਾਰ ਦਾਗ ਦੂਗ ਲਾ ਦਿੰਦੇ ਨੇ ਤੇ ਆਪਣਾ ਐਵੇਂ ਹੁੰਦਾ ਵੀ ਚੱਲ ਆਪਾਂ ਐਵੇਂ ਹੀ ਰੱਖ ਦਈਏ, ਪਰ ਉਹ ਉਵੇਂ ਤਾਂ ਰੱਖੇ ਨਹੀਂ ਜਾਂਦੇ ਜੀ।
ਹੂੰ। ਹਾਂਜੀ।
ਇਸ ਕਰਕੇ ਆਹ ਦੇਖੋ ਜੀ ਕਿੰਨਾ ਰੇਤਾ ਦਿਸ ਰਿਹਾ ਹੈਗਾ ਇਹਦੇ 'ਚ, ਲੈ ਰਿਹਾ ਨਾ।
ਹੂੰ। ਹਾਂਜੀ ਹਾਂ, ਮੈਲ ਤਾਂ ਬਹੁਤ ਲੈ ਰਹੀ ਹੈ ਰਮਣੇ।
ਹਾਂਜੀ, ਤੇ ਲਓ ਜੀ ਆਹ ਦੇਖੋ ਜੀ।
ਤੇ ਬਾਕੀ ਰਮਣੇ ਹਾਂ ਵਾਈਟ ਜਗ੍ਹਾ ਤੇ ਪਤਾ ਲੱਗਦਾ ਹਨਾ।
ਹਾਂਜੀ, ਆਹ ਦੇਖੋ ਕਿੰਨਾ ਮੈਲ ਆ ਗਿਆ ਇੱਥੋਂ, ਤੇ ਆਹ ਦੇਖੋ ਕਿੰਨਾ ਜ਼ਿਆਦਾ ਸਾਫ਼ ਹੋ ਜਾਏ ਇਹਦੇ ਨਾਲ।
ਹੂੰ। ਹਾਂਜੀ ਹਾਂ, ਫਰਕ ਤਾਂ ਬਹੁਤ ਪੈ ਰਿਹਾ ਰਮਣੇ ਯਾਰ, ਤਰੀਕਾ ਤਾਂ ਕਾਮਯਾਬ ਆ ਤੇਰਾ।
ਆਹ ਦੇਖੋ। ਹਾਂਜੀ, ਕਾਮਯਾਬੀ।
ਹੂੰ।
ਆਹ ਦੇਖੋ ਜੀ, ਆਹ ਦੇਖੋ ਇਹਦਾ ਤੇ ਇਹਦਾ ਤੁਸੀਂ ਫਰਕ ਦੇਖੋ।
ਹਾਂਜੀ। ਹੂੰ, ਫਰਕ ਪੈਂਦਾ ਹਨਾ। ਬਾਕੀ ਮੈਲ ਸਾਰੀ ਕੱਢ ਲਿਆਉਂਦਾ ਹਾਂ।
ਆਹ ਦੇਖੋ ਜੀ, ਸਹੀ ਗੱਲ ਆ ਜੀ। ਇਹ ਸਪੰਜ ਵਾਈਪਸ ਨੇ ਜੀ, ਕੋਈ ਵੀ ਆਪਾਂ ਲੈ ਸਕਦੇ ਆ, ਤੌਲੀਆ ਵਗੈਰਾ, ਕੋਈ ਸੂਤੀ ਕੱਪੜਾ।
ਹੂੰ। ਬਾਕੀ ਤੌਲੀਆ ਵੀ ਵਧੀਆ ਕੱਢ ਲਿਆਊਗਾ।
ਹਾਂਜੀ ਹਾਂਜੀ
ਮਤਲਬ ਬਸ ਗਿੱਲਾ ਕਰਨਾ, ਨਿਚੋੜਨਾ ਤੇ ਨਿਚੋੜ ਕੇ ਆਪਾਂ ਮਤਲਬ ਇਹਦੇ ਵਿੱਚ ਦੁਬਾਰੇ ਉਹ ਕਰ ਲੈਣਾ ਮਾਰ ਕੇ, ਹਨਾ।
ਹਾਂਜੀ, ਤੇ ਸਫਾਈ ਬਹੁਤ ਵਧੀਆ ਹੁੰਦੀ ਹੈ ਜੀ।
ਹੂੰ। ਹਾਂਜੀ।
ਸ਼ੈਂਪੂ ਜਾਂ ਆਪਾਂ ਜਿਹੜਾ ਈਜ਼ੀ ਪਾਈ ਹੈ, ਇਹ ਆਪਾਂ ਘੱਟ ਵੱਧ ਪਾ ਸਕਦੇ ਹਾਂ ਵੀ ਜਿੰਨੀ ਕੁ ਆਪਣਾ ਐਵੇਂ ਲੱਗੇ ਵੀ ਮੈਲ ਆ ਗਈ, ਤੇ ਜਾਂ ਕਈ ਵਾਰ ਕਿਤੇ ਦਾਗ ਦੂਗ ਲੱਗ ਜਾਂਦਾ, ਉੱਥੇ ਫਿਰ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਦੇਣਾ।
ਹੂੰ। ਜ਼ਰੂਰਤ ਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ।
ਹਾਂ, ਪਰ ਆਏ ਵਾਰ ਨਹੀਂ ਇਹ ਤਰੀਕਾ ਅਪਣਾਉਣਾ ਜੀ।
ਹੂੰ।
ਆਏ ਵਾਰ ਤਾਂ ਫਿਰ ਮਤਲਬ ਜੇਕਰ ਜ਼ਿਆਦਾ ਮੈਲ ਆ ਫਿਰ ਤਾਂ ਆਪਾਂ ਨੂੰ ਧੋਣਾ ਹੀ ਪਊਗਾ, ਚਾਹੇ ਉਹ ਮਸ਼ੀਨ 'ਚ।
ਹਾਂ, ਮਤਲਬ ਮਾੜੇ ਮੋਟੇ ਮੈਲੇ ਆਗੇ ਆਪਾਂ ਸੰਭਾਲਣੇ ਆਗੇ ਹਨਾ, ਕੰਬਲ ਕੁੰਬਲ ਤਾਂ ਆਪਾਂ ਆਹ ਤਰੀਕੇ ਨਾਲ ਆਪਾਂ ਉਹ ਕਰ ਸਕਦੇ ਆਂਗੇ ਬਾਹਲੇ ਮੱਥੇ ਨਾਲੋਂ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਇਹ
ਤੇ ਊਂ ਤਾਂ ਫਿਰ ਇਹ ਜੇ ਕੰਬਲ ਧੋਣ ਲੱਗ ਜਗੇ ਆਪਾਂ ਸਾਰਾ ਦਿਨ ਫੁੱਟ ਜੂਗਾ ਇਹਨਾਂ ਤੇ ਮੈਨੂੰ ਲੱਗਦਾ। ਹੂੰ।
ਹਾਂਜੀ ਟਾਈਮ ਤਾਂ ਲੱਗਦੀ, ਇੱਕ ਧੋਣੇ ਥੋੜ੍ਹੇ ਜਿਹੇ ਔਖੇ ਆ ਇਹਨਾਂ 'ਚ ਤਾਂ ਫਿਰ ਕਵਰ ਹੀ ਠੀਕ ਆਉਂਦੇ ਨੇ ਜੀ, ਕਵਰ ਤਾਂ ਆਸਾਨੀ ਨਾਲ ਹੁੰਦਾ।
ਹੂੰ। ਹਾਂਜੀ ਹਾਂ।
ਤੇ ਹੁਣ ਆਹ ਦੇਖੋ ਇੱਥੇ ਵੀ ਪਤਾ ਨਹੀਂ ਇਹਦੇ ਕੀ ਲੱਗਿਆ, ਚਾਹ ਲੱਗੀ ਹੈ ਕਿ ਕੀ ਲੱਗਿਆ ਹੈਗਾ।
ਹੂੰ, ਬੱਚੇ ਕੁਛ ਨਾ ਕੁਛ ਡੋਲ ਹੀ ਦਿੰਦੇ ਆ।
ਹਾਂਜੀ, ਤੇ ਇੱਥੇ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਜੀ।
ਹੂੰ। ਠੀਕ ਹੈ ਜੀ।
ਤੇ ਲਓ ਜੀ, ਇਸ ਪ੍ਰਕਾਰ ਆਪਾਂ ਦੋਨੇ ਸਾਈਡਾਂ ਨੂੰ ਸਾਫ਼ ਕਰ ਲਾਂਗੇ ਤੇ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਕਰਾਂਗੇ।
ਹੂੰ।
ਤੇ ਲਓ ਜੀ, ਆਪਾਂ ਦੋਨੇ ਸਾਈਡਾਂ ਤੇ ਮਾਰ ਲਿਆ, ਤੇ ਤੁਸੀਂ ਦੇਖੋ ਵੀ ਜਿਹੜਾ ਇਹਦੇ ਉੱਪਰ ਲੂਆਂ ਜਾਂ ਤੇ ਰੇਤਾ ਲੱਗ ਗਿਆ ਤਾਂ ਉਹ ਕਿੰਨਾ ਲਹਿ ਗਿਆ। ਤੇ ਇਸ ਪ੍ਰਕਾਰ ਆਪਾਂ ਸਾਫ਼ ਕਰ ਸਕਦੇ ਹਾਂ ਇਹਨੂੰ।
ਹਾਂਜੀ। ਆਹ ਤਾਂ ਉਵੇਂ ਉਂਗਲਾਂ ਹੀ ਛਪ ਗਈਆਂ ਹਨਾ।
ਹਾਂਜੀ, ਤੇ ਹੁਣ ਆਪਾਂ ਲੈ ਕੇ ਆਉਂਦੇ ਹਾਂ ਸਾਫ਼ ਪਾਣੀ, ਫਿਰ ਉਹਦੇ ਨਾਲ ਕਰਾਂਗੇ ਤੇ ਫਿਰ ਆਹ ਵੀ ਤਰੀਕਾ ਦੱਸਾਂਗੇ ਜੀ ਰੋਜ਼ ਵਾਟਰ ਵਾਲੇ, ਇਹ ਵੀ ਆਪਾਂ ਕਿਵੇਂ ਅਪਣਾ ਸਕਦੇ ਹਾਂ।
ਹੂੰ। ਠੀਕ ਹੈ ਜੀ।
ਤੇ
ਠੀਕ ਹੈ, ਰੋਜ਼ ਵਾਟਰ ਵਾਲਾ ਉਦੋਂ ਬਾਅਦ ਚੋਂ ਦੱਸਾਂਗੇ। ਤੇ ਆਹ ਪਾਣੀ ਵੀ ਦੇਖੋ।
ਹਾਂਜੀ, ਤੇ ਆਹ ਦੇਖੋ ਜੀ, ਪਾਣੀ ਦੇਖੋ ਜੀ ਕਿੰਨਾ ਗੰਦਾ ਹੋ ਗਿਆ।
ਹੂੰ। ਹਾਂਜੀ, ਪਾਣੀ ਵੀ ਗੰਧਲਾ ਹੋ ਗਿਆ ਪੂਰਾ। ਤੇ ਹੁਣ ਆਪਾਂ ਸਾਫ਼ ਪਾਣੀ ਮਾਰਨਾ ਮਤਲਬ।
ਹਾਂਜੀ, ਤੇ ਹੁਣ ਆਪਾਂ ਲੈ ਕੇ ਆਉਂਦੇ। ਹਾਂਜੀ, ਹੁਣ ਮੈਂ ਗੁਣਗੁਣਾ ਜਿਹਾ ਪਾਣੀ ਲਿਆ ਮੈਂ ਸਾਫ਼, ਫਿਰ ਉਹਦੇ ਨਾਲ ਆਪਾਂ ਇਹਨੂੰ ਸਾਫ਼ ਕਰਾਂਗੇ।
ਠੀਕ ਹੈ ਜੀ।
ਲਓ ਜੀ, ਆਪਾਂ ਸਾਫ਼ ਪਾਣੀ ਲੈ ਆਂਦਾ ਗੁਣਗੁਣਾ ਜਿਹਾ, ਤੇ ਹੁਣ ਆਪਾਂ ਇਹਦੇ ਵਿੱਚ ਦੀ ਸਾਫ਼ ਕਰ ਕਰਕੇ ਦੋਨੇ ਸਾਈਡਾਂ ਤੇ ਮਾਰ ਦਾਂਗੇ, ਕਿਉਂਕਿ ਪਹਿਲਾਂ ਵੀ ਆਪਾਂ
ਠੀਕ ਹੈ ਜੀ। ਠੀਕ ਹੈ, ਜਿੱਥੇ ਮਤਲਬ ਜਿਵੇਂ ਜਿਵੇਂ ਆਪਾਂ ਉਹ ਮਾਰਿਆ ਸੀਗਾ ਦੂਜਾ।
ਹਾਂਜੀ ਚੰਗੀ ਤਰ੍ਹਾਂ ਇਹਨੂੰ ਆਪਾਂ 2-3 ਵਾਰ ਵੀ ਮਾਰ ਸਕਦੇ ਹਾਂ ਵੀ ਜਿਹੜੀ ਚੰਗੀ ਤਰ੍ਹਾਂ ਜਿਹੜੀ ਈਜ਼ੀ।
ਹਾਂ, ਮਤਲਬ ਇਹ ਜਿਹੜੀ ਆਪਣੀ ਕੋਈ ਝੱਗ ਵਗੈਰਾ ਲੱਗੀ ਆ ਗਈ ਜਾਂ ਕੁਝ ਵੀ ਈਜੀ ਦਾ ਹਨਾ ਪਾਣੀ ਆ, ਉਹ ਸਾਫ਼ ਹੋ ਜਾਊਗਾ।
ਹਾਂਜੀ ਹਾਂਜੀ, ਤੇ ਪਾਣੀ ਵੀ ਤੁਸੀਂ ਦੇਖੀ ਆ ਵੀ ਕਿੰਨਾ ਗੰਦਲਾ ਹੋਊਗਾ, ਕਿਉਂਕਿ ਪਹਿਲਾਂ ਵੀ ਇੱਕ ਦੋ ਵਾਰ ਜਿਹੜੀ ਚਾਦਰ ਚੁੱਦਰ ਬੈੱਡ ਸ਼ੀਟ ਵੀ ਆਪਾਂ ਨੂੰ ਐਵੇਂ ਹੁੰਦਾ ਵੀ ਇਹ ਇੰਨੀ ਧੋਣ ਵਾਲੀ ਤਾਂ ਹੈ ਨਹੀਂ, ਵੀ ਕਿਤੇ ਦਾਗ ਦੂਗ ਲੱਗ ਜਾਂਦੇ ਨੇ, ਤਾਂ ਮੈਂ ਐਵੇਂ ਮਾਰ ਦਿੰਦੀ, ਫਿਰ ਬਾਅਦ ਚ ਆਪਾਂ ਪੱਖਾ ਛੱਡ ਦਿੰਦੇ ਜਿਵੇਂ ਗਰਮੀਆਂ 'ਚ ਹੁੰਦਾ ਜੀ ਕਈ ਵਾਰ, ਤੇ ਵਧੀਆ ਸਾਫ਼ ਹੋ ਜਾਂਦਾ।
ਹੂੰ। ਹੂੰ। ਹਾਂਜੀ। ਹਾਂਜੀ ਹਾਂਜੀ, ਵੀ ਚਲੋ ਡੰਗ ਟਪੱਗਾ ਹੋ ਜਾਂਦਾ ਕਿਰਾਂ।
ਹਾਂਜੀ ਹਾਂਜੀ, ਵੀ ਰੋਜ਼ ਤਾਂ ਨਹੀਂ ਵੀ ਐਵੇਂ ਹੁੰਦਾ ਗਾ ਵੀ ਆਪਾਂ ਨੂੰ ਤਾਂ ਜਿਵੇਂ ਧੋਣੀਆਂ ਹੀ ਪੈਂਦੀਆਂ ਨੇ ਜੀ, ਪਰ ਕਈ ਵਾਰ ਐਵੇਂ ਹੁੰਦਾ ਵੀ ਹਲਕਾ ਜਿਹਾ ਕਿਤੇ ਦਾਗ ਦੂਗ ਲੱਗਿਆ ਹੁੰਦਾ ਜਾਂ ਰੇਤਾ ਰੂਤਾ ਹੁੰਦਾ ਗਾ, ਤੇ ਉਹ ਵਧੀਆ ਲੈ ਜਾਂਦਾ ਜੀ, ਸਫਾਈ ਵਧੀਆ ਹੋ ਜਾਂਦੀ ਆ।
ਹੂੰ। ਤੇ ਬਾਕੀ ਹਾਂਜੀ। ਹੂੰ। ਉਹ ਵਧੀਆ ਲੈ ਜਾਂਦਾ। ਹਾਂਜੀ, ਸਾਫ਼ ਹੋ ਜਾਂਦਾ, ਚਲੋ ਸੌਖਾ ਸਾਫ਼ ਹੋ ਜਾਂਦਾ, ਕੰਮ ਆਸਾਨ ਹੋ ਜਾਂਦਾ ਆਪਣਾ।
ਹਾਂਜੀ, ਤੇ ਤੁਸੀਂ ਰੇਤਾ ਦੇਖੋ ਕਿੰਨਾ ਅਜੇ ਵੀ ਉਹ ਲੈ ਰਿਹਾ।
ਹੂੰ। ਹਾਂਜੀ।
ਆਹ ਦੇਖੋ ਜੀ ਕਿੰਨਾ ਗੰਦਲਾ ਜਿਹਾ ਹੋ ਰਿਹਾ ਹੈਗਾ।
ਹੂੰ। ਆਹਾ ਉਵੇਂ ਚੁੱਕਰ ਦਿਖ ਰਿਹਾ ਰੇਤਾ ਦੋਸਤੋ, ਦਿਖਾਵਾਂ ਤੁਹਾਨੂੰ।
ਹਾਂਜੀ, ਤਾਂ ਹੀ ਮੈਂ ਇਹ ਲਿਆ।
ਕਰੀ ਨਾ ਹੁਣ ਦੂਜਾ ਪਾਸਾ। ਆਹ ਦੇਖੋ ਦੋਸਤੋ, ਬਰੀਕ ਬਰੀਕ ਮਤਲਬ ਇਹਦੇ, ਇੱਕ ਮਿੰਟ ਫੋਕਸ ਕਰ ਲੈ ਹੁਣ। ਆਹ ਦੇਖੋ ਦੋਸਤੋ, ਬਰੀਕ ਬਰੀਕ ਮਤਲਬ ਪਤਾ ਨਹੀਂ ਕੈਮਰੇ 'ਚ ਦਿਖ ਰਿਹਾ ਕਿ ਨਹੀਂ, ਪਰ ਅੱਖਾਂ ਨਾਲ ਤਾਂ ਉਵੇਂ ਜਿਵੇਂ ਦਿਖ ਰਿਹਾ ਜੀ।
ਤੇ ਪਾਣੀ ਵੀ ਦੱਸੂਗਾ ਜੀ ਵੀ ਗੰਦਲਾ ਹੋਈ ਜਾਂਦਾ।
ਹੂੰ ਹੂੰ।
ਸਾਰੇ ਤੇ ਮਾਰ ਦਾਂਗੇ ਚੰਗੀ ਤਰ੍ਹਾਂ ਵੀ ਕਿਤੇ ਵੀ ਜਿਹੜਾ ਆਪਾਂ ਈਜ਼ੀ ਪਾਈ ਆ ਉਹਦੀ ਝੱਗ ਨਾ ਰਵੇ, ਆਪਣਾ ਕੰਬਲ ਵੀ ਵਧੀਆ ਰਵੇ, ਸਫਾਈ ਵੀ ਵਧੀਆ ਹੋਵੇ ਤੇ ਜ਼ਿਆਦਾ ਮਿਹਨਤ ਵੀ ਨਾ ਲੱਗੇ।
ਠੀਕ ਹੈ, ਠੀਕ ਹੈ ਜੀ,
ਜਿਹੜੇ ਥੱਲੇ ਪੱਲੇ ਲਮਕਦੇ ਸੀ ਉਹਨਾਂ ਤੇ ਵੀ ਆਪਾਂ ਸਾਰਿਆਂ ਤੇ ਪਹਿਲਾਂ ਈਜ਼ੀ ਵਾਲਾ ਪਾਣੀ ਮਾਰਿਆ ਤੇ ਹੁਣ ਆਹ ਸਾਰੇ ਤੇ ਮਾਰ ਦੇਣਾ ਜੀ ਆਪਾਂ।
ਠੀਕ ਹੈ ਜੀ। ਮਤਲਬ ਜਿੱਥੇ ਜਿੱਥੇ ਆਪਾਂ ਉਹ ਸਾਈਡਾਂ ਸੂਡਾਂ ਤੇ ਮਾਰਿਆ ਸੀਗਾ।
ਹਾਂਜੀ, ਤੇ ਤੁਸੀਂ ਆਹ ਦੇਖੋ ਜੀ।
ਹੂੰ। ਜਿੱਥੇ ਰਮਨ ਉਂਗਲਾਂ ਉਵੇਂ ਦੀਆਂ ਉਵੇਂ ਛੁਪ ਜਾਂਦੀਆਂ ਹਨਾ, ਜਿੱਥੇ ਜਿੱਥੇ ਉਂਗਲਾਂ ਨੇ ਉੱਥੇ ਉੱਥੇ ਰੇਤਾ ਉਵੇਂ ਜਿਵੇਂ ਛੁਪ ਜਾਂਦਾ।
ਉੱਥੇ ਦਾ ਹਾਂਜੀ, ਕਿਉਂਕਿ ਦਾਬ ਆਉਂਦੀ ਹੈ ਜੀ ਤੇ ਸਾਰਾ ਜਿਹੜਾ ਰੇਤਾ ਗਾ ਉਹ ਲਹਿ ਜਾਂਦਾ ਗਾ।
ਹੂੰ। ਹਾਂਜੀ ਹਾਂਜੀ।
ਤੇ ਵਧੀਆ ਤਰੀਕਾ ਜੀ ਇਹ, ਮਤਲਬ ਜਿਹੜੇ।
ਹੂੰ, ਬਹੁਤ ਵਧੀਆ ਤਰੀਕਾ ਦੋਸਤੋ, ਕਾਮਯਾਬ ਤਰੀਕਾ। ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਕ ਵੀ ਉਹੀ ਹੁੰਦਾ ਹਨਾ ਜਿਵੇਂ ਸਿਸਟਮ।
ਹਾਂਜੀ, ਨਹੀਂ ਨਹੀਂ ਜੀ, ਹੁਣ ਇਹ ਜਿਵੇਂ ਐਵੇਂ ਆ ਵੀ ਆਪਾਂ ਨੂੰ ਵੀ ਥੋੜਾ ਮੋਟਾ ਹੀ ਵਰਤਿਆ ਹੁੰਦਾ ਤੇ ਆਪਣਾ ਐਵੇਂ ਹੁੰਦਾ ਵੀ ਇਹਨੂੰ ਆਪਾਂ ਧੋਣਾ ਨਹੀਂ, ਇਹਨੂੰ ਆਪਾਂ ਐਵੇਂ ਹੀ ਰੱਖਣਾ।
ਹਾਂਜੀ
ਐਵੇਂ ਰੱਖਣ ਦੀ ਬਜਾਏ, ਕਿਉਂਕਿ ਗੰਦੀਆਂ ਚੀਜ਼ਾਂ ਤਾਂ ਆਪਾਂ ਮਤਲਬ ਸੰਭਾਲ ਕੇ ਵੀ ਨਹੀਂ ਰੱਖ ਸਕਦੇ, ਇਸ ਕਰਕੇ ਉਹਨਾਂ ਦੀ ਮੈਲ ਆਪਾਂ ਐਵੇਂ ਕੱਢ ਸਕਦੇ ਹਾਂ ਜੀ।
ਹਾਂਜੀ।
ਤੇ ਇਹਨੂੰ ਆਪਾਂ ਕਈ ਵਾਰ ਸਾਫ਼ ਕਰ ਲਾਂਗੇ ਜੀ ਸਾਫ਼ ਪਾਣੀ ਵਿੱਚ ਦੀ।
ਹੂੰ।
ਤੇ ਹੁਣ ਮੈਂ ਇਹ ਸਾਈਡ ਤੋਂ ਸਾਫ਼ ਹੋ ਗਈ ਤੇ ਹੁਣ ਆਪਾਂ ਉਲਟ ਸਾਈਡ ਨੂੰ ਸਾਫ਼ ਕਰਾਂਗੇ ਜੀ।
ਇਸੇ ਤਰੀਕੇ ਨਾਲ ਮਤਲਬ ਆਪਾਂ ਉਲਟ ਸਾਈਡ ਸਾਫ਼ ਕਰ ਲੈਣੀ ਹੈ।
ਹਾਂਜੀ, ਪਹਿਲਾਂ ਆਪਾਂ ਇਹਨੂੰ ਈਜੀ ਨਾਲ ਸਾਫ਼ ਕੀਤਾ ਸੀਗਾ ਤੇ ਹੁਣ ਆਪਾਂ ਸਾਰੇ ਨੂੰ ਵਸਾ ਕੇ ਸਾਫ਼ ਪਾਣੀ ਨਾਲ ਸਾਫ਼ ਕਰ ਲਾਂਗੇ ਜੀ।
ਹੂੰ। ਠੀਕ ਹੈ ਜੀ।
ਦੋ ਵਾਰੀ ਕਰੂੰ ਜੀ ਮੈਂ ਇਹ ਵੀਡੀਓ 'ਚ ਤਾਂ ਚੱਲ ਇੱਕ ਵਾਰ ਦਿਖਾਂ ਕਿਉਂਕਿ ਜ਼ਿਆਦਾ ਲੰਬੀ ਹੋ ਜੂ।
ਹੂੰ। ਹਾਂਜੀ।
ਦੋ ਜਾਂ ਤਿੰਨ ਵਾਰ ਚੰਗੀ ਤਰ੍ਹਾਂ ਆਪਾਂ ਇਹਨੂੰ ਸਾਫ਼ ਕਰ ਲਾਂਗੇ ਜੀ।
ਠੀਕ ਹੈ, ਦੋ ਤਿੰਨ ਵਾਰ ਕਰ ਲੈਣਾ ਆਪਾਂ ਐਵੇਂ।
ਹਾਂਜੀ ਹਾਂਜੀ। ਲਓ ਜੀ, ਦੋ ਤਿੰਨ ਵਾਰ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਪਾਣੀ ਵੀ ਦੇਖੋ ਆਪਣਾ ਬਿਲਕੁਲ ਸਾਫ਼ ਹੋ ਗਿਆ। ਜਿੰਨਾ ਚਿਰ ਆਪਣਾ ਪਾਣੀ ਵਧੀਆ ਸਾਫ਼ ਨਹੀਂ ਨਾ ਹੁੰਦਾ ਤੇ ਉਹਨਾਂ ਟਾਈਮ ਆਪਾਂ ਦੋ ਤਿੰਨ ਵਾਰ ਸਾਫ਼ ਕਰ ਲਿਆ ਜੀ ਦੋਨੇ ਸਾਈਡਾਂ ਤੋਂ।
ਹਾਂਜੀ, ਮਤਲਬ ਪਾਣੀ ਬਦਲ ਲਿਆ ਸੀਗਾ ਦੁਬਾਰੇ। ਹੂੰ। ਠੀਕ ਹੈ ਜੀ।
ਤੇ ਹੁਣ ਆਪਾਂ ਲਿਆ ਜੀ ਗੁਲਾਬ ਜਲ, ਇਹ ਆਪਸ਼ਨਲ ਆ, ਜੇ ਹੈਗਾ ਤਾਂ ਤੁਸੀਂ ਸਪਰੇਅ ਕਰ ਸਕਦੇ ਹੋ ਵੀ ਮਤਲਬ ਨਾਲ ਤਾਂ ਖੁਸ਼ਬੂ ਵਧੀਆ ਆਊਗੀ ਤੇ ਨਾਲੇ ਵਧੀਆ ਸਾਫ਼ ਹੋ ਜਾਊਗਾ ਜੀ।
ਠੀਕ ਹੈ। ਹੂੰ। ਇਹਨੂੰ ਕਿਸੇ ਬੋਤਲ 'ਚ ਪਾ ਕੇ ਆਪਾਂ ਸਪਰੇਅ ਕਰਨੀ ਹੈ ਇਹਦੇ ਤੇ।
ਹਾਂਜੀ ਹਾਂਜੀ।
ਠੀਕ ਆ, ਫਰੈਸ਼ ਫਰੈਸ਼ ਖੁਸ਼ਬੂ ਆਉਣ ਲੱਗ ਜੂਗੀ ਵਧੀਆ ਵਧੀਆ ਨਾ।
ਇਹ ਹਾਂਜੀ, ਤੇ ਕਈ ਵਾਰ ਐਵੇਂ ਹੁੰਦਾ ਵੀ ਸਪਰੇਅ ਬੋਟਲ ਨਹੀਂ ਹੈਗੀ ਤਾਂ ਤੁਸੀਂ ਜਿਹੜਾ ਕੱਪੜਾ ਹੀ ਹੈਗਾ ਇਹ ਤੇ ਚੰਗੀ ਤਰ੍ਹਾਂ ਲਗਾ ਲਿਓ ਤੇ ਇਹ ਵੀ ਆਪਾਂ ਦੋਨੇ ਸਾਈਡਾਂ ਤੇ ਮਾਰ ਦੇਣਾ ਜੀ।
ਹੂੰ। ਠੀਕ ਹੈ ਜੀ, ਇਸੇ ਨੂੰ ਗਿੱਲਾ ਕਰਕੇ ਮਾਰ ਦੇਣਾ ਆਪਾਂ ਕੱਪੜੇ ਨੂੰ।
ਇਹ ਆਪਣਾ ਸਾਰਾ ਹਾਂਜੀ 15-20 ਮਿੰਟਾਂ ਦਾ ਕੰਮ ਹੈ, ਮਤਲਬ ਜਿਹੜਾ ਸਾਰਾ ਕੰਬਲ ਨੂੰ ਸਾਫ਼ ਕਰਨ ਦਾ, ਬਾਅਦ ਚ ਆਪਾਂ ਇਹਨੂੰ ਸੁਕਾ ਲਾਂਗੇ ਜੀ।
ਹੂੰ।
ਤੇ ਇਸ ਪ੍ਰਕਾਰ
ਠੀਕ ਹੈ ਜੀ, ਹੁਣ ਆਪਾਂ ਦੋਸਤੋ ਸਪਰੇਅ ਮਾਰ ਦੇਣੀ ਆ ਹੈ।
ਹਾਂਜੀ ਹਾਂਜੀ ਸਾਰੇ
ਤੇ ਹੁਣੀ ਇਹਦੀ ਗੁਲਾਬ ਜਲ ਦੀ ਕਿੱਡੀ ਵਧੀਆ ਖੁਸ਼ਬੂ ਆਉਣ ਲੱਗ ਗਈ। ਇਹਦੇ ਉਰੇ ਜੇ ਮਾਰੀ ਨਾ ਹੁਣ।
ਸਹੀ ਗੱਲ ਆ ਜੀ। ਆ ਦੇਖੋ ਜੀ,
ਹੂੰ।
ਸਾਰੇ ਤੇ ਮਾਰ ਦੇਣੀ ਹੈ ਜੀ ਆਪਾਂ ਇਸ ਪ੍ਰਕਾਰ।
ਠੀਕ ਹੈ ਜੀ। ਹੂੰ।
ਨਾਲ ਤਾਂ ਖੁਸ਼ਬੂ ਵਧੀਆ, ਉੱਪਰ ਦੀ ਆਪਾਂ ਇੱਕ ਕੱਪੜਾ ਸਾਫ਼ ਕਰਕੇ ਫੇਰ ਦੁਬਾਰਾ ਫੇਰ ਫੇਰ ਦਾਂਗੇ ਤੇ ਇਹਦੇ ਨਾਲ ਬਹੁਤ ਵਧੀਆ ਇਹ ਨਾਲੇ ਤਾਂ ਫਰੈਸ਼ ਫਰੈਸ਼ ਹੋ ਜੂ ਤੇ ਨਾਲੇ ਬਹੁਤ ਹੀ ਜ਼ਿਆਦਾ ਸਾਫ਼ ਹੋ ਜੂ ਜੀ।
ਠੀਕ ਹੈ ਜੀ। ਹੂੰ।
ਜਿਹੜੀ ਸਾਰੀ ਲੂਈ ਵਗੈਰਾ ਗੀ ਉਹ ਤਾਂ ਆਪਾਂ ਪਹਿਲੀ ਪਾਣੀ 'ਚ ਲਾਤੀ ਰੇਤਾ ਰੂਤਾ, ਤੇ ਹੁਣ ਜਿਹੜੀ ਐਕਸਟਰਾ ਮਾੜਾ ਮੋਟਾ ਰਹਿ ਗਿਆ ਉਹ ਇਹਦੇ ਨਾਲ ਸਾਫ਼ ਹੋ ਜੂਗਾ ਜੀ।
ਠੀਕ ਹੈ। ਹੂੰ। ਉਹ ਇਹਦੇ ਨਾਲ ਸਾਫ਼ ਹੋ ਜਾਊਗਾ ਜੀ।
ਹਾਂਜੀ, ਇਹ ਮਤਲਬ ਜ਼ਰੂਰੀ ਨਹੀਂ ਹੈਗਾ, ਜੇ ਹੈਗਾ ਤਾਂ ਤੁਸੀਂ ਮਾਰ ਸਕਦੇ ਹੋ ਵੀ ਵਧੀਆ ਰਹਿੰਦੇ ਨੇ ਕੰਬਲ।
ਹੂੰ। ਇਹ ਆਪਸ਼ਨਲ ਹੀ ਆ, ਉਹਦੇ ਕਹਿਣਾ ਆਪਸ਼ਨਲ ਹੀ ਆ ਨਾ।
ਹਾਂਜੀ ਹਾਂਜੀ ਹਾਂਜੀ
ਇਹ ਤਾਂ ਆਪਾਂ ਮਤਲਬ ਇੱਕ ਖੁਸ਼ਬੂ ਵਾਸਤੇ, ਫਰੈਸ਼ਨੈਸ ਵਾਸਤੇ ਮਾਰਨਾ।
ਹਾਂਜੀ, ਉਹ ਵੀ ਸੌਫਟ ਰੱਖਦਾ ਇਹ ਚੀਜ਼ ਨੂੰ।
ਹੂੰ।
ਤੇ ਲਓ ਜੀ, ਸਾਫ਼ ਆਪਾਂ ਕੱਪੜਾ ਇਹ ਬਿਲਕੁਲ ਨਿਚੋੜ ਲੈਣਾ, ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ।
ਤੇ ਹੁਣ ਆਪਾਂ ਇਹ ਮਾਰ ਦਾਂਗੇ ਜੀ, ਸਾਫ਼ ਵੀ ਕੱਪੜਾ ਇਹ ਤੇ ਮਾਰ ਸਕਦੇ ਆ।
ਹੂੰ।
ਰੇਤਾ ਲਗਾਤਾ ਫੇਰ।
<laughs>
ਤੇ ਲਓ ਜੀ, ਸਾਫ਼ ਕਰਕੇ ਇੱਕ ਵਾਰੀ ਇਹ ਤੇ ਆਪਾਂ ਫੇਰ ਮਾਰ ਦਾਂਗੇ ਜੀ।
ਠੀਕ ਹੈ ਜੀ, ਇੱਕ ਵਾਰੀ ਹੋਰ ਮਾਰ ਦੇਣਾ ਕੱਪੜਾ।
ਹਾਂਜੀ, ਹੁਣ ਇਹ ਉਹ ਕੰਬਲ ਨੇ ਜੀ, ਕਈ ਵਾਰ ਰਿਸ਼ਤੇਦਾਰ ਆਉਂਦੇ, ਆਪਾਂ ਕਵਰ ਵੀ ਨਹੀਂ ਚੜਾਉਂਦੇ, ਜਾਂ ਆਪਾਂ ਨੂੰ ਐਵੇਂ ਹੁੰਦਾ ਵੀ ਆਪਾਂ ਥੋੜੇ ਜਿਹੇ ਵਰਤੇ ਆ ਵੀ ਚੱਲ ਐਤਕੀ ਆਪਾਂ ਇਹਨੂੰ ਐਵੇਂ ਹੀ ਰੱਖ ਦਿੰਨੇ ਆ।
ਹੂੰ। ਹਾਂਜੀ, ਰਿਸ਼ਤੇਦਾਰਾਂ ਵਾਲੇ ਕੰਬਲ ਆ ਇਹ, ਪ੍ਰਾਹੁਣਿਆਂ ਵਾਲੇ।
ਤੇ ਜੇ ਆਪਾਂ ਨੂੰ ਐਵੇਂ, ਹਾਂਜੀ, ਤੇ ਇੱਕ ਆਪਾਂ ਨੂੰ ਐਵੇਂ ਹੁੰਦਾ ਜੀ ਵੀ ਆਪਾਂ ਜੇ ਮਸ਼ੀਨ 'ਚ ਪਾਵਾਂਗੇ ਤਾਂ ਇਹਨਾਂ ਦੀ ਜਿਹੜੀ ਸੌਫਟਨੈਸ ਆ ਉਹ ਖਰਾਬ ਹੋ ਜੂਗੀ, ਤੇ ਵੀ ਇਹਦਾ ਡਰਾਈ Clean ਹੀ ਕਰਾਉਣੇ ਪੈਣਗੇ।
ਹੂੰ। ਹਾਂਜੀ।
ਤਾਂ ਫਿਰ ਜਿਹੜੀ ਮਾੜੀ ਮੋਟੀ ਇਹਦੇ ਤੇ ਲੱਗੀ ਹੋਈ ਹੈ ਜੀ, ਕਿਤੋਂ ਵੀ ਇਹ ਖਰਾਬ ਹੋਇਆਗਾ, ਤਾਂ ਇਸ ਤਰੀਕੇ ਨਾਲ ਆਪਾਂ ਲਾਹ ਸਕਦੇ ਹਾਂ ਜੀ।
ਹੂੰ। ਹਾਂਜੀ।
ਕੋਈ ਸਾਰੇ ਕੰਬਲ ਨਹੀਂ ਵੀ ਜਿਹੜੇ ਆਪਾਂ ਸਾਰੀ ਠੰਡ 'ਚ ਲਏ ਨੇ ਵੀ ਉਹ ਆਪਾਂ ਇਹ ਤਰੀਕਾ ਵਰਤ ਲਈਏ, ਉਹ ਤੇ ਨਹੀਂ ਵਰਤਣਾ ਜੀ।
ਹੂੰ।
ਉਹ ਤਾਂ ਆਪਾਂ ਸਿਰਫ ਧੋਣੇ ਪੈਣਗੇ, ਸਾਫ਼ ਕਰਨੇ ਪੈਣਗੇ ਚੰਗੀ ਤਰ੍ਹਾਂ।
ਹਾਂਜੀ।
ਤੇ ਲਓ ਜੀ, ਸਾਰੇ ਤੇ ਆਪਾਂ ਮਾਰਤਾ ਤੇ ਹੁਣ ਆਪਾਂ ਇਹਨੂੰ ਧੁੱਪੇ ਸੁਕਾ ਦਾਂਗੇ ਜੀ।
ਹੂੰ।
ਲਓ ਜੀ, ਤਾਰ ਤੇ ਸੁੱਕਣਾ ਪਾਤਾ, ਇਹਨੂੰ ਆਪਾਂ ਧੁੱਪ 'ਚ ਵੀ ਤੇ ਜਾਂ ਛਾਂ 'ਚ ਵੀ ਸੁਕਾ ਸਕਦੇ ਹਾਂ ਜੀ। ਤੇ ਬਹੁਤ ਹੀ ਵਧੀਆ ਸਾਫ਼ ਹੋ ਗਿਆ, ਜਿਹੜੀ ਸਾਰੀ ਮੈਲ ਸੀ ਉਹ ਇਹਦੀ ਆਪਾਂ ਵਧੀਆ ਕੱਢਤੀ ਜੀ।
ਠੀਕ ਹੈ ਜੀ। ਹੂੰ।
ਸੋ ਇਹ ਤਰੀਕਾ ਵੀ ਆਪਾਂ ਵਰਤ ਸਕਦੇ ਹਾਂ ਜੀ, ਜੇਕਰ ਥੋੜੀ ਮੋਟੀ ਮੈਲ ਵਾਲੇ ਹੈਗੇ ਨੇ ਜਾਂ ਜਿਹੜੇ ਡਰਾਈ Clean ਕਰਨ ਵਾਲੇ ਹੈਗੇ ਨੇ, ਉਹਨੂੰ ਆਪਾਂ ਘਰੇ ਸਾਫ਼ ਕਰ ਸਕਦੇ ਹਾਂ।
ਠੀਕ ਹੈ ਜੀ।
ਪਰ ਜੇਕਰ ਜ਼ਿਆਦਾ ਮੈਲ ਆ ਫਿਰ ਜਾਂ ਤਾਂ ਆਪਾਂ ਉਹਨੂੰ ਡਰਾਈ Clean ਹੀ ਕਰਾਉਣੀ ਪਊਗਾ ਤੇ ਜਾਂ ਉਹ ਵਾਸ਼ ਹੀ ਕਰਨੇ ਪੈਣਗੇ। ਪਰ ਇਹ ਤਰੀਕਾ ਬਹੁਤ ਵਧੀਆ, ਕਈ ਵਾਰ ਆਪਣੇ ਚਾਦਰ ਆਉਂਦੇ ਥੋੜੀ ਮੋਟੀ ਮੈਲ ਲੱਗੀ ਹੁੰਦੀ, ਆਪਾਂ ਨੂੰ ਐਵੇਂ ਹੁੰਦਾ ਵੀ ਚਲੋ ਆਪਾਂ ਇਹਨੂੰ ਧੋ ਦੇਣਾ, ਤਾਂ ਇਹ ਤਰੀਕਾ ਵਰਤ ਕੇ ਵੀ ਆਪਾਂ ਉਹਨੂੰ ਸਾਫ਼ ਕਰ ਸਕਦੇ ਹਾਂ। ਪਰ ਜੇ ਜ਼ਿਆਦਾ ਮੈਲੀਆਂ ਨੇ ਫਿਰ ਆਪਾਂ ਨੂੰ ਧੋਣੀਆਂ ਹੀ ਪੈਣਗੀਆਂ ਜੀ। ਸੋ ਮਤਲਬ ਇਹ ਸੌਖਾ ਤਰੀਕਾ ਵੀ ਜਿਹਦੇ ਨਾਲ ਆਪਣਾ ਜਿਹੜਾ ਟਾਈਮ ਵੀ ਬਚਦਾ ਗਾ ਤੇ ਨਾਲੇ ਆਪਣੀ ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ।
ਠੀਕ ਹੈ ਜੀ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।